ਤੂੰ ਮੰਮਾ ਪਰੇ ਹੋ।
ਤੇਰਾਂ ਸਾਲ ਬਾਅਦ ਸਾਡੀ ਇੰਡੀਆ ਟੀਮ ਦੀ ਜਿਹੜੀ ਉਹ ਦੁਬਾਰਾ ਜਿੱਤ ਹੋਈ ਆ, ਇਹ ਇੱਕ ਇਤਿਹਾਸਿਕ ਜਿੱਤ ਹੈ। ਇਹ ਤੁਸੀਂ ਖੁਦ ਵੇਖ ਰਹੇ ਹੋ ਕਿ ਚੌਂਕਾਂ ਦੇ ਵਿੱਚ ਕੀ ਬਣ ਰਿਹਾ, ਪਟਾਕੇ ਚੱਲ ਰਹੇ ਨੇ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਗਈ ਆ।
ਜਿੱਤ ਦਾ ਕਾਰਨ ਕਿਹਨੂੰ ਮੰਨਦੇ ਹੋ?
ਇਹ ਪੂਰੀ ਟੀਮ ਵਰਕ ਹੈ ਜੀ, ਪੂਰੀ ਟੀਮ ਨੂੰ ਜਿੱਤ ਦਾ ਹੈਗਾ। ਬਾਕੀ ਹਿੰਦੁਸਤਾਨ ਦੀਆਂ ਦੁਆਵਾਂ, ਜਿਹੜੀਆਂ ਹਿੰਦੁਸਤਾਨ 'ਚ ਪਾਠ ਪੂਜਾ ਹੋ ਰਹੀ ਸੀ, ਜਿਹੜੀਆਂ ਦੁਆਵਾਂ ਹੋ ਰਹੀਆਂ ਸੀ, ਮੰਦਰਾਂ ਦੇ ਵਿੱਚ ਪਾਠ ਪੂਜਾ ਹੋ ਰਹੀ ਸੀ। ਹਿੰਦੁਸਤਾਨ ਦੀ ਇੱਕ ਪਰੰਪਰਾ ਹੈ ਕਿ ਉਹ ਕੋਈ ਵੀ ਕੰਮ ਕਰਨ ਲੱਗੇ ਪਾਠ ਪੂਜਾ ਜਿਹੜੀ ਆ ਉਹ ਕਰਕੇ ਫੇਰ ਹੀ ਕਰਦੇ ਨੇ। ਇਹ ਹਿੰਦੁਸਤਾਨ ਜਿਹੜਾ ਵਾ ਉਹ ਰਾਮ ਰਾਜ ਹੈ ਜੀ, ਇਹਦੇ ਵਿੱਚ ਸਾਰਿਆਂ ਨੂੰ ਹੀ ਕ੍ਰੈਡਿਟ ਹੈ। ਇਹ ਜਿਹੜੀ ਪੂਰੀ ਟੀਮ ਵਰਕ ਹੈ, ਉਹਨੂੰ ਬਹੁਤ ਬਹੁਤ ਵਧਾਈਆਂ ਨੇ। ਅਸੀਂ ਤੇ ਪੂਰੇ ਦੇਸ਼ ਨੂੰ ਵਧਾਈਆਂ ਦੇ ਰਹੇ ਹਾਂ ਕਿ ਤੇਰਾਂ ਸਾਲ ਬਾਅਦ ਇਹ ਜਸ਼ਨ ਦਾ ਮਾਹੌਲ ਜਿਹੜਾ ਆਇਆ, ਬਹੁਤ ਖੁਸ਼ੀ ਦਾ ਮਾਹੌਲ ਆਇਆ।